ਕਵਿਤਾ ਪੜ੍ਹੀਏ ਤਾਂ ਉਸ ਦੇ ਵਿੱਚ ਪਾਸ਼ ਇੱਕ ਕੁਝ ਸਤਰਾਂ ਨੇ ਜਿਨ੍ਹਾਂ ਦੇ ਵਿੱਚ ਸਿੱਧਾ ਸਿੱਧਾ ਸਵਾਲ ਕਰਦਾ ਹੈ ਕਿ ਦਿੱਲੀ ਦੀ ਹੁਕਮਰਾਨ ਕਿਉਂ ਉਸ ਦੀ ਦੁਸ਼ਮਣੀ ਹੈ ਨੰਗੇ ਪੈਰਾਂ ਵਾਲੀ ਪਿੰਡ ਦੀ ਸੋਹਣੀ ਕੁੜੀ ਦੇ ਨਾਲ।
ਤੇ ਘੱਟੋ ਘੱਟ ਹਜ਼ਾਰ ਦੀ ਆਡੀਅੰਸ ਸੁੰਨ ਹੋ ਕੇ ਰਹਿ ਗਈ ਸੀ ਜਦੋਂ ਉਹਨੇ ਪਹਿਲਾ ਸ਼ੇਰ ਇਹ ਬੋਲਿਆ ਸੀ ਕਿ ਜੇ ਉਸ ਦੇ ਕਤਲ ਦੇ ਸ਼ੋਕ ਵਿੱਚ ਸਾਰਾ ਹੀ ਦੇਸ਼ ਸ਼ਾਮਲ ਹੈ ਤਾਂ ਇਸ ਵਿੱਚੋਂ ਮੇਰਾ ਨਾਂ ਕੱਟ ਦੇਵੋ। ਤੇ ਉਹ ਸਰਕਾਰ ਦੇ ਦਮਨ ਦਾ, ਸਰਕਾਰ ਦੀ ਇਹ ਕਹਿ ਲਓ ਚਾਲਬਾਜ਼ੀਆਂ ਦਾ ਲਗਾਤਾਰ ਇੱਕ ਕਿਸਮ ਦਾ ਪੋਸਟਮਾਰਟਮ ਆਪਣੀਆਂ ਕਵਿਤਾਵਾਂ 'ਚ ਪਾਸ਼ ਜ਼ਿੰਦਗੀ ਭਰ ਕਰਦਾ ਰਿਹਾ।
ਜਿਵੇਂ ਹੁਣ ਇੱਕ ਰਾਈਟਰ ਨੇ ਟਿੱਪਣੀ ਕੀਤੀ ਹੈ, ਉਹਨਾਂ ਦਾ ਮਕਸਦ ਸਿਰਫ ਤੇ ਸਿਰਫ ਸਸਤੀ ਟੀ ਆਰ ਪੀ, ਲੋਕਾਂ ਦੀ ਇੱਕ ਵਾਰੀ ਅਟੈਂਸ਼ਨ ਲੈਣਾ, ਬਸ ਇੰਨਾ ਹੀ ਮਕਸਦ ਸੀ।
Shree Brar ਵਰਗੇ ਬੰਦੇ ਜਿਨ੍ਹਾਂ ਦੀ ਆਪਣੀ ਕੋਈ ਵਿਚਾਰ ਨਹੀਂ, ਕੋਈ ਆਇਡੈਂਟੀਟੀ ਨਹੀਂ, ਜਿਨ੍ਹਾਂ ਦੀ ਕੋਈ ਦੇਣ ਨਹੀਂ ਸੁਸਾਇਟੀ ਨੂੰ, ਉਸ ਕਿਸਮ ਦਾ ਬੰਦਾ ਇਸ ਕਿਸਮ ਦੀ ਗੈਰ ਜ਼ਿੰਮੇਵਾਰ ਟਿੱਪਣੀ ਕਰੂਗਾ ਤੇ ਲਾਜ਼ਮੀ ਤੌਰ ਤੇ ਉਹ ਕੁਛ ਚਿੱਥਾ ਪਊਗਾ। ਪਾਸ਼ ਦਾ ਤਾਂ ਇਹਨਾਂ ਗੱਲਾਂ ਨਾਲ ਕੁਛ ਨਹੀਂ ਵਿਗੜਨਾ।
ਪਾਸ਼ ਨਿੱਜੀ ਤੌਰ ਤੇ ਕਿਹੋ ਜਿਹੇ ਸ਼ਖਸ ਸੀ, ਜਦੋਂ ਵਿਚਰਦੇ ਸੀ ਕਿਹੋ ਜਿਹੇ ਸ਼ਖਸ ਸੀ?
ਉਹ ਬੜਾ ਮਜ਼ਾਕੀਆ ਸੀ, ਹਾਸਾ ਮਖੌਲ ਛੋਟੀਆਂ ਛੋਟੀਆਂ ਗੱਲਾਂ ਤੇ ਲੈ ਕੇ ਕਰਦਾ ਸੀ। ਤੇ ਜੇ ਕੋਈ ਉਹਨੂੰ ਪਾਸ਼ ਨੂੰ ਇਹ ਜਿਹੇ ਵਿਅਕਤੀ ਦੇਖਦਾ ਤੇ ਉਹਦੀਆਂ ਕਵਿਤਾਵਾਂ ਪੜ੍ਹਦਾ, ਹੋ ਸਕਦਾ ਬਹੁਤੇ ਬੰਦੇ ਉਹਦੇ 'ਚ ਕੋਈ ਮੇਲ ਨਾ ਲੱਭਣ।
ਕਈ ਲੋਕ ਇਹ ਬਹੁਤ ਗਿਲਾ ਕਰਦੇ ਨੇ ਕਿ ਪਾਸ਼ ਦੇ ਸਗਿਆਂ ਨੇ ਵੀ ਬਾਅਦ ਦੇ ਵਿੱਚ ਉਸ ਉੱਤੇ ਵੱਖ-ਵੱਖ ਤਰੀਕੇ ਦੇ ਦੋਸ਼ ਲਾਏ।
ਉਹ ਜਿਹੜੀਆਂ ਉਹਦੀਆਂ ਡਾਇਰੀਆਂ, ਉਹਦੇ ਕਿਤੇ ਟੂਕਾਂ ਲਿਖੀਆਂ ਕਿਤੇ ਮਿਲੀਆਂ, ਬਾਅਦ ਦੇ ਵਿੱਚ ਅਮਰਜੀਤ ਚੰਦਰ ਨੇ ਉਹਨੂੰ ਆਡਿਟ ਕਰਕੇ ਛਪਵਾਇਆ। ਤੇ ਉਹਦੇ ਬਾਰੇ ਵੀ ਜਿੰਨਾ ਕੁ ਮੈਂ ਜਾਣਦਾ, ਸ਼ਮਸ਼ੇਰ ਸੰਧੂ ਨੇ ਆਪਦੀ ਕਿਤਾਬ 'ਚ ਵੀ ਕਿਹਾ ਵੀ ਮੇਰੀ ਹਾਜ਼ਰੀ 'ਚ ਪਾਸ਼ ਨੇ ਜਦੋਂ ਨੌਜਵਾਨਾਂ ਨੇ ਬਹੁਤਾ ਸਟ੍ਰੈਸ ਕੀਤਾ ਸੁਣਾ, ਉਹਨੇ ਕਿਹਾ ਮੇਰੀ ਕਵਿਤਾ ਤਾਂ ਨਹੀਂ, ਕਵਿਤਾ ਤਾਂ ਕਿਸੇ ਹੋਰ ਦੀ ਆ, ਮੈਂ ਇਹਦਾ ਸਾਹਿਤਕ ਅਨੁਵਾਦ ਕੀਤਾ, ਜਾਣੀ ਇਹਨੂੰ Punjabi ਰੂਪਾਂਤਰਨ ਕਰਤਾ ਇਹਦਾ ਮੈਂ।
Shree Brar ਨਾਮ ਦਾ ਇੱਕ ਲੇਖਕ ਜੋ ਕਿ ਕਦੇ-ਕਦੇ ਧੱਕੇਸ਼ਾਹੀ ਵਾਲੀ ਉਹਨਾਂ ਨੇ ਗਾਇਕੀ ਵੀ ਕੀਤੀ ਆ, ਉਹ ਲਿਖਦੇ ਨੇ ਕਿ ਮੈਂ ਪਹਿਲਾਂ ਇੱਕ ਗੀਤ ਦੇ ਵਿੱਚ ਪਾਸ਼ ਦਾ ਨਾਮ ਵੀ ਪਾਇਆ ਸੀ, ਪਰ ਮੈਂ ਅੱਜ ਸ਼ਰਮਸਾਰ ਹਾਂ ਕਿ ਮੈਂ ਇਸ ਵਿਅਕਤੀ ਦਾ ਨਾਮ ਪਾਇਆ ਜੋ ਕਿ ਸਿੱਖੀ ਦੇ ਖਿਲਾਫ ਜਿਸ ਨੇ ਬਹੁਤ ਕੁਝ ਲਿਖਿਆ, ਜਿਸ ਨੇ Punjab ਦੇ ਖਿਲਾਫ ਬਹੁਤ ਕੁਝ ਲਿਖਿਆ। ਪਹਿਲਾ ਸਵਾਲ ਮੇਰਾ ਤੁਹਾਨੂੰ ਇਹ ਹੈ ਕਿ ਕਿਉਂ ਜਾਂ ਫਿਰ ਕਿੱਥੋਂ ਤੱਕ ਇਹ ਜਾਇਜ਼ ਹੈ ਕਿ ਇੱਕ ਕਲਾਕਾਰ ਦੇ ਜਾਣ ਤੋਂ ਬਾਅਦ ਉਸ ਦਾ ਐਨਾਲਿਸਿਸ ਹੋਵੇ ਤੇ ਉਸ ਨੂੰ ਸਿੱਖੀ, ਇੱਕ ਧਰਮ ਤੇ ਇੱਕ ਖਿੱਤੇ Punjab ਦੇ ਖਿਲਾਫ ਖੜਾ ਕਰ ਦਿੱਤਾ ਜਾਵੇ? ਕੀ ਉਸ ਦੀ ਕਵਿਤਾਵਾਂ Punjab ਦੇ ਸਿੱਖੀ ਦੇ ਖਿਲਾਫ ਸੀ?
ਨਹੀਂ ਕਰਨ ਜੀ, ਕੋਈ ਵੀ ਜਿਹੜਾ ਕੋਈ ਆਲੋਚਕ ਹੈ, ਜਿਹੜਾ ਕੋਈ ਪਾਸ਼ ਦਾ ਕ੍ਰਿਟਿਸਿਜ਼ਮ ਕਰਦਾ ਹੈ, ਉਹ ਕੋਈ ਉਹਦਾ ਇੱਕ ਸ਼ੇਅਰ ਵੀ ਇਸ ਕਿਸਮ ਦਾ ਪੇਸ਼ ਨਹੀਂ ਕਰ ਸਕਦਾ ਸਾਰੀ ਉਹਦੀ ਟੋਟਲ ਸ਼ਾਇਰੀ ਚੋਂ ਜਿਹੜਾ Punjab ਦੇ ਜਾਂ ਸਿੱਖੀ ਦੇ ਖਿਲਾਫ ਹੋਵੇ। ਹਾਂ, ਇੰਨਾ ਜ਼ਰੂਰ ਹੈ ਕਿ Punjab ਦੇ ਵਿੱਚ ਦਸਾਂ ਸਾਲਾਂ 'ਚ ਜੋ ਕੁਛ ਟੈਰਰਿਜ਼ਮ ਦੇ ਦੌਰ 'ਚ ਵਾਪਰਿਆ, ਉਹਦੀ ਆਲੋਚਨਾ ਇਕੱਲਾ ਪਾਸ਼ ਨੇ ਨਹੀਂ ਕੀਤੀ, ਉਹ ਬਹੁਤ ਵੱਡੀ ਗਿਣਤੀ 'ਚ ਲੋਕਾਂ ਨੇ ਉਹਦੀ ਆਲੋਚਨਾ ਕੀਤੀ ਹੈ, ਕਿਉਂਕਿ ਉਸ ਕਿਸਮ ਦੀ ਨਿਰਦੋਸ਼ ਲੋਕਾਂ ਦੇ ਕਤਲੇਆਮ ਨੂੰ, ਬੱਸਾਂ ਗੱਡੀਆਂ 'ਚੋਂ ਲਾਹ ਕੇ ਮਾਰ ਦੇਣ ਨੂੰ ਜਾਂ ਪੁਲਿਸ ਵੱਲੋਂ ਝੂਠੇ ਪੁਲਿਸ ਮੁਕਾਬਲੇ ਬਣਾ ਦੇਣ ਨੂੰ ਕੋਈ ਵੀ ਠੀਕ ਨਹੀਂ ਕਹੂਗਾ। ਉਹਦੀ ਆਲੋਚਨਾ ਕਰਨਾ ਜਾਂ ਟੈਰਰਿਸਟਾਂ ਦੀ ਆਲੋਚਨਾ ਕਰਨਾ ਉਹ ਸਿੱਖੀ ਦੀ ਆਲੋਚਨਾ ਨਹੀਂ ਤੇ ਨਾ ਹੀ ਉਹ Punjab ਦੀ ਆਲੋਚਨਾ ਹੈ। ਪਾਸ਼ Punjab ਦੇ ਲਈ, Punjab ਦੀ ਹਿਸਟਰੀ ਨੂੰ ਲੈ ਕੇ, Punjab ਦੀ ਰਾਜਨੀਤੀ ਨੂੰ ਲੈ ਕੇ ਪਾਸ਼ ਨੇ ਬੜੀਆਂ ਕਵਿਤਾਵਾਂ ਲਿਖੀਆਂ ਨੇ, ਪਰ ਕੋਈ ਦੋ ਲਾਈਨਾਂ ਇਸ ਕਿਸਮ ਦੀਆਂ ਨਾ Shree Brar ਨਾ ਕੋਈ ਉਹਦੇ ਹੋਰ ਆਲੋਚਕ ਉਹ ਪੇਸ਼ ਨਹੀਂ ਕਰ ਸਕੇ ਜਿਨ੍ਹਾਂ ਦੇ ਆਧਾਰ ਤੇ ਉਹ ਕਹਿਣ ਕਿ ਪਾਸ਼ ਨੇ ਸਿੱਖੀ ਦੇ ਜਾਂ ਕਹਿ ਲਓ Punjab ਦੇ ਖਿਲਾਫ ਕੁਝ ਲਿਖਿਆ ਸੀ। ਇਹ ਗੱਲ ਪੂਰੀ ਤਰ੍ਹਾਂ ਗਲਤ ਹੈ।
ਸਗੋਂ ਜਦੋਂ ਕੁਝ ਕਵਿਤਾਵਾਂ ਜਿਵੇਂ ਉੱਡਦੇ ਬਾਜ਼ਾਂ ਮਗਰ ਜਦੋਂ ਆਪਾਂ ਕਵਿਤਾ ਪੜ੍ਹੀਏ ਤਾਂ ਉਸ ਦੇ ਵਿੱਚ ਪਾਸ਼ ਇੱਕ ਕੁਝ ਸਤਰਾਂ ਨੇ ਜਿਨ੍ਹਾਂ ਦੇ ਵਿੱਚ ਸਿੱਧਾ ਸਿੱਧਾ ਸਵਾਲ ਕਰਦਾ ਹੈ ਕਿ ਦਿੱਲੀ ਦੀ ਹੁਕਮਰਾਨ ਕਿਉਂ ਉਸ ਦੀ ਦੁਸ਼ਮਣੀ ਹੈ ਨੰਗੇ ਪੈਰਾਂ ਵਾਲੀ ਪਿੰਡ ਦੀ ਸੋਹਣੀ ਕੁੜੀ ਦੇ ਨਾਲ। ਤਾਂ ਸਿੱਧੇ ਤੌਰ ਤੇ ਸਰਕਾਰ ਦੀਆਂ ਅੱਖਾਂ ਦੇ ਵਿੱਚ ਅੱਖਾਂ ਪਾ ਰਿਹਾ ਸੀ ਪਾਸ਼, ਤਾਂ ਫਿਰ ਉਹ Punjab ਦੇ ਖਿਲਾਫ ਕਿਵੇਂ ਹੋ ਗਿਆ? ਇਹ ਵੀ ਇੱਕ ਸਵਾਲ ਖੜਾ ਹੁੰਦਾ।
ਨਾ ਸਿਰਫ ਇੰਨਾ, ਕਿਉਂਕਿ ਉੱਡਦੇ ਬਾਜ਼ਾਂ ਮਗਰ ਉਹਦੀਆਂ ਲਗਭਗ ਪਹਿਲੀਆਂ ਮਤਲਬ ਪਹਿਲੇ ਜਾਂ ਦੂਜੇ ਕਾਵਿ ਸੰਗ੍ਰਹਿ ਚੋਂ ਹੈ। ਮਗਰੋਂ ਉਹਨੇ ਜਦੋਂ Indira Gandhi ਦੇ ਕਤਲ ਤੋਂ ਬਾਅਦ ਜੋ ਦਿੱਲੀ ਤੇ ਦੇਸ਼ ਦੇ ਹੋਰਾਂ ਸ਼ਹਿਰਾਂ ਦੇ ਵਿੱਚ ਨਿਰਦੋਸ਼ ਸਿੱਖ ਲੋਕਾਂ ਦਾ ਕਤਲੇਆਮ ਹੋਇਆ ਵੱਡੀ ਗਿਣਤੀ 'ਚ, ਉਸ ਤੋਂ ਬਾਅਦ ਇਹ ਘਟਨਾ ਹੈ ਇਕੱਤੀ ਅਕਤੂਬਰ ਉੱਨੀ ਸੌ ਚੁਰਾਸੀ ਦੀ, ਤੇ ਪਾਸ਼ ਪੱਚੀ ਜਨਵਰੀ ਉੱਨੀ ਸੌ ਪਚਾਸੀ ਨੂੰ ਮੈਂ ਹਾਜ਼ਰ ਸੀ ਦੇਸ਼ ਭਗਤ ਯਾਦਗਾਰ ਹਾਲ ਦੇ ਵਿੱਚ, ਪੂਰੀ ਨਾਟਕਾਂ ਦੀ ਇੱਕ ਰਾਤ ਹੁੰਦੀ ਸੀ ਗੁਰਸ਼ਰਨ ਸਿੰਘ ਹੋਰਾਂ ਵੱਲੋਂ। ਉੱਥੇ ਸਟੇਜ ਤੇ ਉਹਨੇ ਪਹਿਲੀ ਵਾਰੀ ਉਹ ਕਵਿਤਾ ਪੜ੍ਹੀ ਤੇ ਘੱਟੋ ਘੱਟ ਹਜ਼ਾਰ ਦੀ ਆਡੀਅੰਸ ਸੁੰਨ ਹੋ ਕੇ ਰਹਿ ਗਈ ਸੀ ਜਦੋਂ ਉਹਨੇ ਪਹਿਲਾ ਸ਼ੇਰ ਇਹ ਬੋਲਿਆ ਸੀ ਕਿ ਜੇ ਉਸਦੇ ਕਤਲ ਦੇ ਸ਼ੋਕ ਵਿੱਚ ਸਾਰਾ ਹੀ ਦੇਸ਼ ਸ਼ਾਮਲ ਹੈ ਤਾਂ ਇਸ ਵਿੱਚੋਂ ਮੇਰਾ ਨਾਂ ਕੱਟ ਦੇਵੋ।
ਹੂੰ
ਜਿਹੜੀ ਇਸ ਹੱਦ ਤੱਕ ਅੱਜ ਤੱਕ, ਜਾਂ ਮੈਂ ਕਹਿਣਾ ਈਵਨ ਆਪਦੇ ਆਪ ਨੂੰ ਖਾੜਕੂ ਕਹਾਉਣ ਵਾਲੇ ਸ਼ਾਇਰਾਂ 'ਚ ਵੀ ਇਹ ਇੰਨੀ ਜੁਰਤ ਨਾਲ ਕਿਸੇ ਨੇ ਨਹੀਂ ਲਿਖਿਆ ਕਿ ਜੇ ਮਤਲਬ ਉਸਦੇ ਕਾਤਲਾਂ ਨੂੰ ਕਾਤਲਾਂ ਨਾਲ ਇੰਜ ਸੜਕਾਂ ਤੇ ਹੀ ਸਿੰਜਣਾ ਹੈ ਤਾਂ ਇਸ ਦੀ ਕੋਈ ਤੁਕ ਨਹੀਂ ਕਿ ਮੈਂ ਬਚਦਾ ਰਹਾ ਇਸ ਬਿਨਾਂ ਤੇ ਕਿ ਮੇਰਾ ਪਤਾ ਨਹੀਂ ਹੈ ਭਜਨ ਲਾਲ ਬਿਸ਼ਨੋਈ ਨੂੰ, ਭਜਨ ਲਾਲ ਜੋ ਹਰਿਆਣੇ ਦੇ ਮੁੱਖ ਮੰਤਰੀ ਸੀ। ਜਿਹੜੀ ਬਹੁਤ ਬਹੁਤ ਇੱਕ ਕਹਿ ਲਓ ਵੀ ਤਿੱਖੀ ਕਵਿਤਾ ਉਹਨੇ ਲਿਖੀ ਇਸ ਕਿਸਮ ਦੀ ਗੁੰਡਾਗਰਦੀ ਦੇ ਖਿਲਾਫ, ਤੇ ਉਹਦੀ ਸਾਰੀ ਸ਼ਾਇਰੀ ਇਸ ਗੱਲ ਨਾਲ ਭਰੀ ਪਈ ਹੈ ਕਿ ਉਹ ਸਰਕਾਰ ਦੇ ਦਮਨ ਦਾ, ਸਰਕਾਰ ਦੀ ਇਹ ਕਹਿ ਲਓ ਚਾਲਬਾਜ਼ੀਆਂ ਦਾ ਲਗਾਤਾਰ ਇੱਕ ਕਿਸਮ ਦਾ ਪੋਸਟਮਾਰਟਮ ਆਪਣੀਆਂ ਕਵਿਤਾਵਾਂ 'ਚ Pash ਜ਼ਿੰਦਗੀ ਭਰ ਕਰਦਾ ਰਿਹਾ।
ਜੀ
ਇਹ ਇਲਜ਼ਾਮ ਉਹਦੇ ਤੇ ਲਾਉਣਾ ਹੀ ਗਲਤ ਹੈ ਵੀ ਉਹ ਕਿਸੇ ਲੈਵਲ ਤੇ ਉਹ ਸਰਕਾਰ ਨਾਲ ਸੀ, ਉਹ ਸਿੱਖੀ ਦੇ ਵਿਰੁੱਧ ਸੀ, ਉਹ Punjab ਦੇ ਵਿਰੁੱਧ ਸੀ। ਉਹਨੇ ਸਰਕਾਰ ਨਾਲ ਜਾਂ ਹਕੂਮਤ ਨਾਲ ਲੜਦੇ ਹੋਏ ਉਹਦੇ ਤੇ ਝੂਠੇ ਕੇਸ ਬਣੇ ਨੇ, ਉਹ ਜੇਲ੍ਹਾਂ 'ਚ ਬੰਦ ਰਿਹਾ। ਇਹ ਸਾਰਾ ਕੁਝ ਉਹਦੇ ਜਾਣੀ ਜ਼ਿੰਦਗੀ ਦਾ ਇੱਕ ਇੰਪੋਰਟੈਂਟ ਹਿੱਸਾ, ਇੱਕ ਜ਼ਰੂਰੀ ਹਿੱਸਾ ਹੈ ਜਿਹੜਾ ਉਹਨੇ ਜਾਣੀ ਜ਼ਿੰਦਗੀ 'ਚ ਉਹ ਇਕੱਲਾ ਲਿਖਿਆ ਨਹੀਂ, ਉਹਨੇ ਲੜਿਆ ਵੀ ਹੈ ਤੇ ਲਿਖਣ ਬਦਲੇ ਭੁਗਤਿਆ ਵੀ ਹੈ। ਸੋ ਇਸ ਕਿਸਮ ਦੀਆਂ ਗੱਲਾਂ ਦਾ ਤਾਂ ਕੋਈ ਤੁਕ ਨਹੀਂ, ਇਹ ਬੇਤੁਕੀਆਂ ਗੱਲਾਂ ਨੇ।
ਜੀ, ਇਹ ਜਿਨ੍ਹਾਂ ਵੱਲੋਂ ਇਹ ਟਿੱਪਣੀਆਂ ਪਹਿਲਾਂ ਵੀ ਹੁੰਦੀਆਂ ਰਹੀਆਂ, ਪਰ ਮੈਂ ਅੱਜ ਦੀ ਪੀੜ੍ਹੀ ਦੀ ਗੱਲ ਕਰਾਂਗਾ, ਜਿਵੇਂ ਹੁਣ Shree Brar ਨੇ ਕਰ ਦਿੱਤੀ, ਤਾਂ ਕੀ ਤੁਹਾਨੂੰ ਲੱਗਦਾ ਕਿ ਇਸ ਪੀੜ੍ਹੀ ਨੂੰ ਸਿੱਖੀ ਦਾ ਜਿਹੜਾ ਇੱਕ ਫਲਸਫਾ ਜੋ ਕਿ ਬਹੁਤ ਵੱਡਾ ਫੈਲਿਆ ਹੋਇਆ, ਉਹਨੂੰ ਇਹ ਮਿਨੀਮਾਈਜ਼ ਕਰ ਰਹੇ ਨੇ, ਉਹਨੂੰ ਛੋਟਾ ਕਰ ਰਹੇ ਨੇ ਕਿ ਖਾੜਕੂਵਾਦ ਤੇ ਸਿੱਖੀ ਦੇ ਵਿੱਚ ਕੀ ਫਰਕ ਹੈ, Punjab ਦੇ ਵਿੱਚ ਕੀ ਫਰਕ ਹੈ, ਇਹ ਸਮਝ ਨਹੀਂ ਆਉਂਦਾ ਅੱਜ ਦੀ ਪੀੜ੍ਹੀ ਨੂੰ?
ਨਹੀਂ, ਸਮਝ ਕੁਛ ਲੋਕਾਂ ਨੂੰ ਆਉਂਦਾ ਨਹੀਂ, ਕੁਛ ਸਮਝਣਾ ਵੀ ਨਹੀਂ ਚਾਹੁੰਦੇ, ਕਿਉਂਕਿ ਕੁਛ ਲੋਕਾਂ ਦੇ ਜਿਹਨੂੰ ਕਹਿ ਲਓ ਵੀ ਸਵਾਰਥ ਹੁੰਦੇ ਨੇ ਗੱਲਾਂ ਨੂੰ ਡਿਸਟੋਰਟ ਕਰਨ ਦੇ ਵਿੱਚ, ਵਿਗਾੜ ਕੇ ਪੇਸ਼ ਕਰਨ ਦੇ ਵਿੱਚ। ਸਿੱਖੀ ਇੱਕ ਸਰਬ ਸਾਂਝਾ ਧਰਮ ਹੈ, ਨਾ ਕੋਈ ਬੈਰੀ ਨਾ ਬੇਗਾਨਾ, ਸਗਲ ਸੰਗ ਹਮਕੋ ਬਣਾਈ, ਇਹ ਇਹ ਗੱਲ ਕਰਨ ਵਾਲਾ। ਤੇ ਉੱਥੇ ਜਾਣੀ ਮਤਲਬ ਜਿਹੜੀ ਇਸ ਕਿਸਮ ਦੀ ਸੰਕੀਰਨਤਾ ਹੈ ਕਿਸੇ ਵੀ ਪ੍ਰਤੀ, ਚਾਹੇ ਕਿਸੇ ਫਿਰਕੇ ਪ੍ਰਤੀ ਹੈ, ਚਾਹੇ ਕਿਸੇ ਧਰਮ ਪ੍ਰਤੀ ਹੈ, ਕਿ ਚਾਹੇ ਕਿਸੇ ਜਾਣੀ ਮਤਲਬ ਵਿਚਾਰਧਾਰਾ ਪ੍ਰਤੀ ਹੈ, ਤੁਹਾਡਾ ਇੱਕ ਜੈਨੂਅਨ ਕ੍ਰਿਟਿਸਿਜ਼ਮ ਹੋ ਸਕਦਾ, ਕਿਸੇ ਤੇ ਵੀ ਹੋ ਸਕਦਾ, ਪਰ ਇਸ ਕਿਸਮ ਦਾ ਕਿ ਜਿਵੇਂ ਅਸੀਂ ਹਿਸਟਰੀ ਚੋਂ ਛੇਕ ਸਕਦੇ ਹਾਂ ਕਿਸੇ ਨੂੰ, ਇਹ ਕਦੇ ਨਹੀਂ ਹੁੰਦਾ। ਸਿੱਖੀ ਕਿਉਂਕਿ ਬਹੁਤ ਲੇਟੈਸਟ ਧਰਮ ਹੈ, ਜਿਹਦਾ ਬਹੁਤ ਸਾਰਾ ਕੁਛ ਗੁਰੂ ਸਾਹਿਬਾਨ ਦਾ ਜੀਵਨ, ਉਹਨਾਂ ਦੀ ਬਾਣੀ, ਉਹਨਾਂ ਦੇ ਜਾਣੀ ਮਤਲਬ ਕਥਨ, ਉਹ ਲਿਖਤੀ ਤੌਰ ਤੇ ਮੌਜੂਦ ਨੇ। ਉਹਨੂੰ ਕੁਛ ਲੋਕ ਬਹੁਤ ਇੱਕ ਛੋਟੀ ਜਿਹੀ ਗਿਣਤੀ ਜਿਹੜੀ ਜਿਹੜੀ ਮਤਲਬ ਇਤਿਹਾਸਕ ਪ੍ਰਸੰਗ ਨਹੀਂ ਜਾਣਦੀ ਜਾਂ ਜਾਣਨਾ ਨਹੀਂ ਚਾਹੁੰਦੀ, ਉਹ ਤੋੜ ਕੇ ਪੇਸ਼ ਕਰੇ ਇਸ ਤਰੀਕੇ ਨਾਲ, ਇਹ ਕਦੇ ਵੀ ਨਹੀਂ ਹੋਇਆ। ਤੇ ਉਦੋਂ ਵੀ ਨਹੀਂ ਹੋਇਆ ਜਦੋਂ ਖਾੜਕੂਵਾਦ ਚਰਮ ਸੀਮਾ ਤੇ ਸੀ, ਉਦੋਂ ਵੀ ਨਹੀਂ ਹੋਇਆ, ਇਹ ਹੁਣ ਵੀ ਨਹੀਂ ਹੋ ਸਕਦਾ। ਕਈ ਲੋਕਾਂ ਨੇ ਟਰਾਈ ਕੀਤੀ ਹੈ, ਪਰ ਮੈਨੂੰ ਲੱਗਦਾ ਵੀ ਇਸ ਕਿਸਮ ਦੇ ਲੋਕਾਂ ਕੋਲੇ ਇੰਟੈਲੈਕਚੁਅਲ ਕ੍ਰਿਟਿਸਿਜ਼ਮ ਦੀ ਬੇਹੱਦ ਘਾਟ ਹੈ। ਉਹ ਕਿਸੇ ਸੋਲਿਡ ਜਿਹੜੀ ਮਤਲਬ ਕਹਿ ਲਓ ਠੋਸ ਨੁਕਤਿਆਂ ਦੇ ਉੱਤੇ ਆਲੋਚਨਾ ਨਹੀਂ ਕਰਦੇ। ਇਲਜ਼ਾਮਬਾਜ਼ੀ ਕਿਸੇ ਤੇ ਵੀ ਕੀਤੀ ਜਾ ਸਕਦੀ ਹੈ। ਉਹ ਇੱਕ Punjabi ਦੀ ਕਹਾਵਤ ਹੈ ਵੀ ਚੰਦ ਤੇ ਥੁੱਕਿਆ ਆਖਰ ਨੂੰ ਆਪਦੇ ਮੂੰਹ ਤੇ ਪੈਂਦਾ ਹੈ। Shree Brar ਵਰਗੇ ਬੰਦੇ ਜਿਨ੍ਹਾਂ ਦੀ ਆਪਣੀ ਕੋਈ ਵਿਚਾਰ ਨਹੀਂ, ਕੋਈ ਆਇਡੈਂਟੀਟੀ ਨਹੀਂ, ਜਿਨ੍ਹਾਂ ਦੀ ਕੋਈ ਦੇਣ ਨਹੀਂ ਸੁਸਾਇਟੀ ਨੂੰ, ਔਰ ਉਸ ਕਿਸਮ ਦਾ ਬੰਦਾ ਇਸ ਕਿਸਮ ਦੀ ਗੈਰ ਜ਼ਿੰਮੇਵਾਰ ਟਿੱਪਣੀ ਕਰੂਗਾ ਤੇ ਲਾਜ਼ਮੀ ਤੌਰ ਤੇ ਉਹ ਉਹ ਚਿੱਥਾ ਪਊਗਾ। Pash ਦਾ ਤਾਂ ਇਹਨਾਂ ਗੱਲਾਂ ਨਾਲ ਕੁਛ ਨਹੀਂ ਵਿਗੜਨਾ। Pash ਤਾਂ ਉੱਨੀ ਸੌ ਅਠਾਸੀ ਚ ਉਹਦਾ ਮਰਡਰ ਹੋ ਜਾਂਦਾ ਹੈ, ਪਰ ਉਸ ਤੋਂ ਬਾਅਦ ਵੀ ਲਗਾਤਾਰ ਉਹਦੀਆਂ ਕਵਿਤਾਵਾਂ ਜਿਉਂਦੀਆਂ ਨੇ, ਦੇਸ਼ 'ਚ ਵੀ ਤੇ ਦੁਨੀਆ 'ਚ ਵੀ ਉਹ ਪੜ੍ਹੀਆਂ ਜਾਂਦੀਆਂ ਨੇ ਲੱਖਾਂ ਲੋਕਾਂ ਵੱਲੋਂ।
ਇੱਕ ਇੱਕ ਚਰਚਾ ਇਹ ਵੀ ਛਿੜਦੀ ਹੈ ਕਿ ਜਿਵੇਂ ਆਰ ਐਸ ਐਸ ਨੂੰ ਡਰ ਲੱਗਦਾ ਹੈ ਕਿ ਨੌਜਵਾਨ ਬੱਚੇ ਪਲੱਸ ਵਨ ਦੀਆਂ ਕਿਤਾਬਾਂ ਚੋਂ ਕਵਿਤਾਵਾਂ ਹਟਾ ਦਿੱਤੀਆਂ ਜਾਂ ਹਟਾਈਆਂ ਜਾਂ ਜੇ ਕਿਤੇ ਵੀ ਕੋਈ ਕਵਿਤਾ ਛਪ ਰਹੀ ਹੈ ਪਾਸ਼ ਦੀ, ਤਾਂ ਕੀ Punjab ਦੇ ਵਿੱਚ ਵੀ ਇੱਕ ਲੇਬਲ ਲੱਗ ਰਿਹਾ ਕਿ ਛੋਟੀ ਆਰ ਐਸ ਐਸ ਇੱਕ Punjab ਦੇ ਵਿੱਚ ਪੈਦਾ ਹੋ ਰਹੀ ਹੈ ਜੋ ਕਿ ਸਿੱਖੀ ਦੇ ਨਾਂ ਉੱਤੇ, ਪੰਜਾਬੀਅਤ ਦੇ ਨਾਂ ਉੱਤੇ ਰੋਟੀਆਂ ਤਾਂ ਸੇਕ ਸਕਦੀ ਹੈ ਪਰ ਫੈਲਾਉਂਦੀ ਸਿਰਫ ਨਫ਼ਰਤ ਹੀ ਹੈ?
ਬਿਲਕੁਲ ਹੈ, ਜਿੱਥੇ ਆਰ ਐਸ ਐਸ ਦਾ ਬੀਜੇਪੀ ਰਾਹੀਂ ਦੇਸ਼ ਦੀ ਸੱਤਾ ਤੇ ਕੰਟਰੋਲ ਹੈ, ਦਸ ਸਾਲ ਤੋਂ ਪੂਰਾ ਕੰਟਰੋਲ ਹੈ ਤੇ ਹੁਣ ਵੀ ਲਗਭਗ ਉਹਨਾਂ ਦਾ ਕੰਟਰੋਲ ਹੈ। ਉਹ ਟਰਾਈ ਕਰਦੇ ਆ ਵੀ ਦੇਸ਼ ਦੇ ਇਤਿਹਾਸ ਦੇ ਵਿੱਚੋਂ ਸਾਰੀਆਂ ਜਾਣੀ ਮਤਲਬ ਮੰਨ ਲਓ ਹੋਰ ਜਿਹੜੇ ਲੋਕਾਂ ਦਾ ਧਰਾਵਾਂ ਦਾ ਯੋਗਦਾਨ ਹੈ, ਚਾਹੇ ਆਜ਼ਾਦੀ ਦੀ ਲੜਾਈ ਜਾਂ ਚਾਹੇ ਲਿਟਰੇਚਰ 'ਚ ਹੈ, ਉਹਨਾਂ ਨੂੰ ਮਿਹਨਤ ਕਰਕੇ ਇਹ ਕਹਿ ਲਓ ਵੀ ਜਿਹੜੇ ਅਕੈਡਮਿਕ ਸਿਲੇਬਸ ਹੈ ਉਹਨਾਂ 'ਚ ਵੀ ਇਸ ਕਿਸਮ ਦੇ ਲੋਕਾਂ ਨੂੰ ਭਰ ਦਿੱਤਾ ਜਾਵੇ ਜਿਨ੍ਹਾਂ ਦਾ ਨਾ ਕੋਈ ਅਕੈਡਮਿਕ ਮਿਆਰ ਹੈ, ਨਾ ਜਿਨ੍ਹਾਂ ਦਾ ਕੋਈ ਜਾਣੀ ਪ੍ਰਮਾਣਿਤ, ਜਿਹਨੂੰ ਆਪਾਂ ਕਹਿ ਲਈਏ ਵੀ ਉਹਨਾਂ ਨੂੰ ਸਾਹਿਤ 'ਚ ਜਾਂ ਇਤਿਹਾਸ ਕੋਈ ਮਾਨਤਾ ਹੈ। ਇਸੇ ਤਰੀਕੇ ਨਾਲ ਹੀ Punjab 'ਚ ਵੀ ਕੁਝ ਲੋਕ ਨੇ, ਹਾਲਾਂਕਿ ਉਹ ਬਹੁਤ ਕੋਈ ਵੱਡੀ ਗਿਣਤੀ ਨਹੀਂ, ਜਿਹੜੀ ਲਗਾਤਾਰ ਇਹ ਕੋਸ਼ਿਸ਼ ਕਰਦੀ ਹੈ। ਦੇਖੋ, ਕ੍ਰਿਟਿਸਿਜ਼ਮ ਦਾ ਹਰੇਕ ਨੂੰ ਹੱਕ ਹੈ। ਹੈਲਦੀ ਕ੍ਰਿਟਿਸਿਜ਼ਮ ਇਹ ਹੁੰਦਾ ਹੈ ਕਿ ਜਿਵੇਂ ਇੱਕ ਗੱਲ ਹੈ ਕਿ ਤੁਸੀਂ ਜੇ ਕਿਸੇ ਲਕੀਰ ਨੂੰ ਛੋਟਾ ਕਰਨਾ ਹੈ ਤਾਂ ਉਹਦੇ ਨਾਲੋਂ ਵੱਡੀ ਲਕੀਰ ਵਾਹ ਦਿਓ। ਵੱਡੀ ਲਕੀਰ ਵਾਹ ਦਿਓ, ਉਹਦਾ ਮਤਲਬ ਲਿਟਰੇਚਰ 'ਚ ਇਹ ਹੈ ਵੀ ਤੁਸੀਂ ਉਦੋਂ ਬੈਟਰ ਲਿਟਰੇਚਰ ਸਿਰਜ ਦਿਓ, ਚਾਹੇ ਉਹ ਪੋਇਟਰੀ ਹੈ, ਚਾਹੇ ਉਹ ਨਾਵਲ ਹੈ, ਚਾਹੇ ਉਹ ਕਹਾਣੀਆਂ ਨੇ, ਤਾਂ ਆਟੋਮੈਟਿਕਲੀ ਤੁਸੀਂ ਵੱਧ ਕਲਾਤਮਕ ਢੰਗ ਨਾਲ ਲਿਖ ਕੇ ਸਾਬਤ ਕਰ ਦਿਓਗੇ ਵੀ ਅਸੀਂ ਉਹ ਤੋਂ ਵੱਧ ਯੋਗ ਆ। ਪਰ ਜਿਹੜੇ ਆਦਮੀ ਨੇ, ਜਿਹੜੇ ਲੇਖਕ ਨੇ, ਜਿਹੜੇ ਸ਼ਾਇਰ ਨੇ, ਜਿਹੜੇ ਚਿੰਤਕ ਨੇ ਕੁਝ ਲਿਖਤਾ, ਤੁਸੀਂ ਇਸ ਕਿਸਮ ਦੀਆਂ ਗੱਲਾਂ ਨਾਲ ਉਹਦੀ ਅਹਿਮੀਅਤ ਨੂੰ ਘੱਟ ਨਹੀਂ ਕਰ ਸਕਦੇ, ਉਹਨੂੰ ਹਿਸਟਰੀ ਚੋਂ ਮੇਟ ਨਹੀਂ ਸਕਦੇ। ਹੁਣ ਪਾਕਿਸਤਾਨ ਦੀ ਉਦਾਹਰਨ ਲਈਏ, ਹਾਲੇ ਤੱਕ ਵੀ ਗੁਰਮੁਖੀ ਜਾਂ Punjabi ਨੂੰ ਕਹਿ ਲਈਏ ਸਕ੍ਰਿਪਟ ਦੇ ਵਿੱਚ ਪੜ੍ਹਾਈ ਨਹੀਂ, ਫੇਰ ਕਿਹੜਾ Punjabi ਉੱਥੇ ਮਰ ਗਈ? ਲੋਕਾਂ ਦੇ ਇਹ ਕਹਿ ਲਓ ਜ਼ਿੰਦਗੀ 'ਚ Punjabi ਜਿਉਂਦੀ ਆ। ਇਵੇਂ ਜਿਵੇਂ ਹੁਣ ਇੱਥੇ ਪੜ੍ਹਨ ਵਾਲੇ ਲੋਕਾਂ ਦੇ ਜ਼ਿਹਨ ਦੇ ਵਿੱਚ ਪਾਸ਼ ਹੈ, ਉਹਨਾਂ ਦੀਆਂ ਲਾਇਬ੍ਰੇਰੀਆਂ 'ਚ ਪਾਸ਼ ਹੈ, ਉਹਨਾਂ ਦੀਆਂ ਜਾਣੀ ਮਤਲਬ ਇਹ ਕਹਿ ਲਓ 'ਚ ਉਹਨਾਂ ਦੇ ਫੋਨਾਂ 'ਚ ਪਾਸ਼ ਹੈ। ਤੇ ਜੇ ਹੁਣ ਕੁਝ ਲੋਕ ਵਿਰੋਧ ਕਰੀ ਵੀ ਜਾਣ, ਉਹਦੇ ਨਾਲ ਪਾਸ਼ ਦੀ ਕੋਈ ਜਿਹੜੀ ਮਤਲਬ ਇਹ ਕਹਿ ਲਓ ਸ਼ੋਹਰਤ ਹੈ ਜਾਂ ਪਾਸ਼ ਦੀ ਕੋਈ ਪਛਾਣ ਹੈ, ਉਹ ਖਤਮ ਨਹੀਂ ਹੋਣ ਲੱਗੀ, ਬੜਾ ਸਾਫ਼ ਹੈ।
ਜੀ, ਇੱਕ ਸਵਾਲ ਮੈਂ ਤੁਹਾਨੂੰ, ਤੁਸੀਂ ਅੱਗੇ ਜ਼ਿਕਰ ਕੀਤਾ ਕਿ ਕਿਵੇਂ ਕਈ ਸੌਵਾਂ ਦੀ ਗਿਣਤੀ ਦੇ ਵਿੱਚ ਉੱਥੇ ਸੁਣਨ ਵਾਲੇ ਮੌਜੂਦ ਸੀ, ਜਦੋਂ ਪਾਸ਼ ਕਵਿਤਾ ਸੁਣਾਉਂਦੇ ਨੇ ਤਾਂ ਲੋਕ ਬਹੁਤ ਦੰਗ ਰਹਿ ਜਾਂਦੇ ਨੇ ਤੇ ਉਹਨਾਂ ਦੇ ਉੱਤੇ ਪੂਰਾ ਅਸਰ ਹੁੰਦਾ। ਮੈਂ ਜਾਣਨਾ ਚਾਹੂੰਗਾ ਕਿ ਅਕਸਰ ਇੱਕ ਆਈਡੀਓਲੋਜੀ ਹੁੰਦੀ ਹੈ, ਇਹ ਵੀ ਮਾਨਤਾ ਕਿ ਆਰਟ ਤੇ ਆਰਟਿਸਟ ਕਈ ਵਾਰ ਵੱਖ-ਵੱਖ ਹੁੰਦੇ ਨੇ, ਕਈ ਵਾਰ ਕਲਾ ਤੋਂ ਬਹੁਤ ਵੱਖਰਾ ਹੁੰਦਾ ਕਲਾਕਾਰ। ਪਾਸ਼ ਨਿੱਜੀ ਤੌਰ ਤੇ ਕਿਹੋ ਜਿਹੇ ਸ਼ਖਸ ਸੀ ਜਦੋਂ ਵਿਚਰਦੇ ਸੀ, ਜਦੋਂ ਤੁਹਾਡੇ ਮੂਹਰੇ ਬੈਠਦੇ ਸੀ, ਚੱਲਦੇ ਫਿਰਦੇ ਸੀ, ਕਿਹੋ ਜਿਹੇ ਸ਼ਖਸ ਸੀ? ਕਵਿਤਾ ਵਰਗੇ ਸੀ ਆਪਣੀ?
ਹਾਂ, Pash ਆਪਣੀ ਕਵਿਤਾ ਵਰਗਾ ਹੀ ਸੀ। ਇੱਕ ਗੱਲ ਦੀ ਉਹਦੀ ਖਾਸੀਅਤ ਸੀ ਜਿਹੜੀ ਕਈ ਹੋਰ ਕਵੀਆਂ ਨਾਲੋਂ ਉਹਨੂੰ ਵੱਖ ਕਰ ਦਿੰਦੀ ਹੈ। ਉਹ ਆਮ ਤੌਰ ਤੇ ਕਵਿਤਾ ਸੁਣਾਉਣੀ ਪਸੰਦ ਨਹੀਂ ਸੀ ਕਰਦਾ, ਸੁਣਾਉਂਦਾ ਨਹੀਂ ਸੀ, ਉਹ ਲਿਖਦਾ ਸੀ। ਉਹਦੀ ਕਵਿਤਾ ਛਪਦੀ ਸੀ, ਉਹ ਪੜ੍ਹੀ ਜਾਂਦੀ ਸੀ। ਇਹ ਬਹੁਤ ਘੱਟ ਮੌਕੇ ਹੁੰਦੇ ਸੀ ਜਦੋਂ Pash ਖੁਦ ਆਪਦੇ ਮੂੰਹੋਂ ਕਵਿਤਾ ਸੁਣਾਵੇ। ਜੇ ਸੁਣਾਉਂਦਾ ਵੀ ਸੀ ਤਾਂ ਬਹੁਤ ਸਾਰਾ ਕੰਪੈਲ ਕਰਨ ਤੋਂ ਬਾਅਦ, ਬਹੁਤ ਸਾਰਾ ਜਾਣੀ ਦਬਾਅ ਪਾਉਣ ਤੋਂ ਬਾਅਦ ਵੀ ਤੂੰ ਕੁਝ ਜ਼ਰੂਰ ਸੁਣਾ, ਕੁਝ ਜ਼ਰੂਰ ਸੁਣਾ। ਮੈਂ ਕਈ ਮੌਕਿਆਂ ਤੇ ਉਹਨੂੰ ਸੁਣਿਆ, ਬੜਾ ਰੇਅਰਲੀ ਜਾਣੀ ਉਹ ਸੁਣਾਉਂਦਾ ਸੀ ਤੇ ਉਹ ਕੋਸ਼ਿਸ਼ ਕਰਦਾ ਸੀ ਕਿ ਉਹਨੂੰ ਜਿਵੇਂ ਇੱਕ ਪ੍ਰਸ਼ੰਸਕਾਂ ਦੀ ਭੀੜ ਘੇਰੀ ਰੱਖਦੀ ਹੈ, ਇਸ ਕਿਸਮ ਦਾ ਜਾਣੀ ਉਹਦੇ ਫੈਨ ਕਹਿ ਲਓ, ਪ੍ਰਸ਼ੰਸਕ ਕਹਿ ਲਓ, ਵੀ ਉਹਦੇ ਦੁਆਲੇ ਨਾ ਚਿਮਟੇ ਰਹਿਣ। ਉਹਨੇ ਆਪਣੀਆਂ ਲਿਖਤਾਂ 'ਚ ਮੇਰਾ ਖਿਆਲ ਆ ਵੀ ਸੁਰਜੀਤ ਪਾਤਰ ਨੂੰ ਵੀ, ਕਿਤੇ ਹਲਵਾਰਵੀ ਨੂੰ ਵੀ ਇਹ ਲਿਖਿਆ ਸੀ ਕਿ ਇਹ ਜਿਹੜਾ ਪ੍ਰਸ਼ੰਸਕਾਂ ਦਾ ਘੇਰਾ ਹੈ ਤੁਹਾਨੂੰ ਐਜ਼ ਏ ਸ਼ਾਇਰ ਕਹਿ ਲਓ ਵੀ ਨੁਕਸਾਨ ਕਰੂਗਾ, ਤੁਹਾਨੂੰ ਲੈ ਡੁੱਬੂਗਾ, ਤੁਸੀਂ ਪ੍ਰਸ਼ੰਸਕਾਂ ਤੋਂ ਛੁਟਕਾਰਾ ਪਾਓ। ਉਹ ਮੈਂ ਜੋ ਨੇੜੋਂ ਵੀ ਦੇਖਦਾ ਸੀ, ਉਹ ਇਸ ਕਿਸਮ ਦਾ ਸੀ ਕਿ ਬਹੁਤ ਸਿਆਣੀਆਂ, ਬਹੁਤ ਸੀਰੀਅਸ ਗੱਲਾਂ ਕਰਨੀਆਂ ਨੇ, ਬਹੁਤ ਲੋਕਾਂ ਨੂੰ।